ਸਾਡੇ ਨਾਲ ਫਾਸਟਵੇ ਦੇ ਫੌਜੀ ਅੰਗਰੇਜ਼ ਸਿੰਘ ਵੜਵਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ। ਪਿਛਲੇ ਦਿਨ ਜਦੋਂ ਇਹਨਾਂ ਨੂੰ ਟਿਕਟ ਤੋਂ ਇਨਕਾਰ ਕੀਤਾ ਗਿਆ ਆਮ ਪਾਰਟੀ ਤੋਂ, ਆਜ਼ਾਦ ਉਮੀਦਵਾਰ ਖੜ੍ਹੇ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਭਾਜੀ, ਫਾਸਟਵੇ ਦਾ ਤੁਹਾਡਾ ਧੰਨਵਾਦ ਜੀ।
ਅ, ਸਤਿ ਸ਼੍ਰੀ ਅਕਾਲ ਜੀ। ਫਸਟ ਵੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਇਹ ਦੱਸੋ, ਤੁਸੀਂ ਆਜ਼ਾਦ ਉਮੀਦਵਾਰ ਖੜ੍ਹੇ ਤੇ ਕਿਵੇਂ ਦਾ ਤੁਹਾਨੂੰ ਲੱਗਦਾ? ਪਹਿਲਾਂ ਤਾਂ ਤੁਸੀਂ ਇੰਨੀ ਸੇਵਾ ਕੀਤੀ ਆਮ ਪਾਰਟੀ ਦੇ ਵਿੱਚ, ਤੁਹਾਨੂੰ ਟਿਕਟ ਨਹੀਂ ਦਿੱਤੀ ਗਈ, ਤੁਸੀਂ ਆਜ਼ਾਦ ਖੜ੍ਹ ਕੇ, ਤੁਹਾਨੂੰ ਲੋਕ ਕਿਵੇਂ ਪਸੰਦ ਕਰਦੇ?
ਦੇਖੋ ਜੀ, ਅ, ਸੇਵਾ ਸ਼ਬਦ ਤੁਸੀਂ ਯੂਜ਼ ਕੀਤਾ। ਸੇਵਾ ਇੱਕ ਮੇਰਾ ਪਹਿਲਾ ਕਰਮ ਔਰ ਧਰਮ ਆ। ਪਾਰਟੀ ਦੇ ਵਿੱਚ ਜਿਸ ਤਰ੍ਹਾਂ ਤਨਦੇਹੀ ਦੇ ਨਾਲ ਇੱਕ ਸੱਚਾ ਸਿਪਾਹੀ ਚੱਲਦਾ, ਜਿਸ ਤਰ੍ਹਾਂ ਉਹ ਨਾ ਦਿਨ ਦੇਖਦਾ ਨਾ ਰਾਤ ਦੇਖਦਾ। ਪਰ ਜਿਹੜੇ ਅਸੀਂ ਰਾਜਨੀਤੀ ਨੂੰ ਕਹਿੰਦੇ ਹਾਂ, ਜਿਸ ਤਰ੍ਹਾਂ ਰਾਜਨੀਤੀ ਦਾ ਸ਼ਿਕਾਰ ਹੁੰਦਾ ਬੰਦਾ, ਇਹ ਬਿਲਕੁਲ ਰਾਜਨੀਤੀ ਦਾ ਸ਼ਿਕਾਰ ਕਰਿਆ ਇਹਨਾਂ। ਇੱਕ ਐਮਐਲਏ ਨੂੰ ਉਤਾਰ ਦਿੱਤਾ ਗਿਆ ਗਰਾਊਂਡ ਵਿੱਚ, ਕਿਸੇ ਵਰਕਰ ਨੂੰ ਨਹੀਂ। ਮੈਂ ਨਹੀਂ ਕਹਿ ਰਿਹਾ ਵੀ ਕਿ ਮੈਨੂੰ ਟਿਕਟ ਦਿਓ ਤੁਸੀਂ। ਇੱਥੇ ਹੋਰ ਮੇਰੇ ਬੜੇ ਸਾਥੀ ਸੀ ਜਿਹੜੇ ਟਿਕਟ ਦੇ ਦਾਅਵੇਦਾਰ ਸੀ, ਸਟਰੋਂਗ ਦਾਅਵੇਦਾਰ ਸੀ, ਉਹਨੂੰ ਟਿਕਟ ਦੇ ਦਿੰਦੇ ਤਾਂ ਇਹ ਜਿਹੜੀ ਜਿੱਤ ਹੁੰਦੀ, ਇਹ ਸਾਡੇ ਇੱਕ ਵਲੰਟੀਅਰ ਦੀ ਜਿੱਤ ਹੁੰਦੀ। ਸਾਡੇ ਪੂਰੇ ਪੰਜਾਬ ਦੇ ਵਿੱਚ ਇੱਕ ਵਲੰਟੀਅਰ ਦਾ ਕੈਡਰ ਹੋਰ ਬੜਾ ਮਜ਼ਬੂਤ ਹੁੰਦਾ ਸੀ। ਪਰ ਇਹ ਕਿਧਰੇ ਨਾ ਕਿਧਰੇ ਆਮ ਆਦਮੀ ਪਾਰਟੀ ਦੀ ਜਿਹੜੀ ਅ, ਦੋਹਰੀ ਰਾਜਨੀਤੀ, ਦੋਹਰਾ ਚਿਹਰਾ, ਜਿਹੜਾ ਦੋਹਰਾ ਮਾਪਦੰਡ, ਉਹ ਸਾਹਮਣੇ ਆਇਆ। ਬੁਨਿਆਦੀ ਨੇ ਇੱਥੇ ਕਈ ਜਗ੍ਹਾ ਤੇ ਨਾ ਵੱਡੀਆਂ ਵੱਡੀਆਂ ਸਭਾ ਵਿੱਚ ਕਿਹਾ ਕਿ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਪੰਜਾਬ ਦੇ ਮੁੱਖ ਮੰਤਰੀ, ਬੜੇ ਰਿਸਪੈਕਟਡ ਨੇ, ਉਹਨਾਂ ਕਿਹਾ ਸੀ ਅ, ਸੰਗਰੂਰ ਦੇ ਵਿੱਚ ਕਿ ਅਸੀਂ ਕਦੇ ਵੀ ਕਿਸੇ ਐਮਐਲਏ ਨੂੰ ਟਿਕਟ ਨਹੀਂ ਦੇਵਾਂਗੇ, ਅਸੀਂ ਆਪਦੇ ਵਲੰਟੀਅਰਾਂ ਦੇ ਭਮੱਕੜਾਂ ਨੂੰ ਟਿਕਟ ਦੇਵਾਂਗੇ। ਤਾਂ ਇਹ ਕਿਧਰੇ ਕਿਤੇ ਸਾਰਾ ਜੱਗ ਜ਼ਾਹਰ ਸਾਫ਼ ਹੁੰਦਾ। ਔਰ ਇਸ ਤਰ੍ਹਾਂ ਜਿਹੜੀ ਪ- ਪਾਰਟੀ, ਨੈਸ਼ਨਲ ਪਾਰਟੀ ਦੇ ਸੰਗਠਨ ਮੰਤਰੀ, ਉਹ ਵੀ ਇਹੀ ਗੱਲ ਕਹਿੰਦੇ ਵੀ ਜਿਹੜਾ ਮਿਹਨਤੀ ਵਲੰਟੀਅਰ ਹੋਵੇਗਾ, ਉਹਨੂੰ ਅਸੀਂ ਟਿਕਟ ਦੇਵਾਂਗੇ। ਪਰ ਇੱਥੇ ਕੁਝ ਸਾਰੀ ਪੰਜਾਬ ਦੇ ਵਿੱਚ ਤੁਸੀਂ ਜੇ ਭਲੀ ਭਾਂਤ ਜਾਣਦੇ ਹੋ ਕਿ ਜਿਹੜੀ ਰਾਜਨੀਤੀ ਹੋਈ ਆ, ਵਲੰਟੀਅਰ ਨੂੰ ਖਤਮ ਕੀਤਾ ਗਿਆ, ਅਗਲੇ ਆਉਣ ਵਾਲੇ ਚਿਹਰਿਆਂ ਨੂੰ ਖਤਮ ਕੀਤਾ ਗਿਆ। ਦੇਖੋ, ਅੱਜ ਪੰਜਾਬ ਦੇ ਵਿੱਚ ਜੇ ਨਵ ਅ, ਸਾਡੇ ਜੇ ਪੰਜ ਤਿੰਨ ਅੱਠ ਕੈਂਡੀਡੇਟ ਨੇ, ਪੰਜ ਮੰਤਰੀ ਨੇ, ਤਿੰਨ ਐਮਐਲਏ ਨੇ। ਇੱਥੇ ਜੇ ਦੁਬਾਰਾ ਚੋਣ ਹੁੰਦੀ ਆ, ਜਿਮਨੀ ਚੋਣ ਹੁੰਦੀ, ਤਾਂ ਖਰਚਾ ਕਿਹਨਾਂ ਦਾ ਹੋਏਗਾ? ਤੇਰਾ ਮੇਰਾ ਪਬਲਿਕ ਦਾ ਖਰਚਾ ਹੋਏਗਾ। ਪਬਲਿਕ ਦਾ ਟਾਈਮ ਟਾਈਮ ਜਿਹੜਾ ਹੈਗਾ ਉਹ ਸਪੈਂਡ, ਜੋ ਟਾਈਮ ਦੀ ਕੋਈ ਵੈਲਿਊ ਨਹੀਂ ਸਮਝਦੀਆਂ ਪਾਰਟੀਆਂ। ਪਾਰਟੀਆਂ ਨੇ ਇਹ ਸਮਝ ਲਿਆ ਕਿ ਸਾਡੇ ਲਈ ਹੀ ਲੋਕ ਬੈਠੇ ਨੇ। ਪਰ ਇੱਕ ਮੈਂ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਦਾ ਮਿਸਯੂਜ਼ ਕੀਤਾ ਜਾ ਰਿਹਾ, ਜਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਇੱਕ ਇਨਕਲਾਬੀ ਕਹਿ ਰਹੇ ਸੀ, ਇਹ ਇਨਕਲਾਬੀ ਨਹੀਂ ਹੈ, ਕੁਝ ਹੋਰ ਨੇ। ਮੈਂ ਇਹੀ ਚਾਹੀ ਮੈਂ ਨਹੀਂ ਕਹਿ ਰਿਹਾ ਮੈਨੂੰ ਟਿਕਟ ਦੇਣੀ ਚਾਹੀਦੀ ਸੀ। ਮੇਰਾ ਕੋਈ ਸਵਾਰਥ ਨਹੀਂ ਆਮ ਆਦਮੀ ਪਾਰਟੀ ਨੂੰ ਟਿਕਟ ਦਾ ਮੰਗਣਾ ਮੇਰਾ ਹੱਕ ਆ। ਟਿਕਟ ਨੇ ਨਹੀਂ ਦਿੱਤੀ ਤਾਂ ਉਹਨਾਂ ਦੀ ਪਾਲਿਸੀ ਆ, ਪਰ ਪਾਲਿਸੀ ਨੂੰ ਜੱਗ ਜ਼ਾਹਰ ਤੇ ਕਰਨ। ਇੱਕ ਜਗ੍ਹਾ ਤੇ ਹੋ ਸਕਦਾ ਕੋਈ ਅੰਗਰੇਜ਼ ਸਿੰਘ ਜਾਂ ਹੋਰ ਮੇਰੇ ਸੁਖਰਾਜ ਗੋਰਾ, ਕੋਈ ਹੋਰ ਅ, ਸਾਡੇ ਸ਼ਮਿੰਦਰ ਖਿੰਡਾ ਕਮਜ਼ੋਰ ਕੈਂਡੀਡੇਟ ਸੀ, ਫਿਰ ਅਸੀਂ ਕਿਸੇ ਐਮਐਲਏ ਨੂੰ ਉਤਾਰ ਲੈਂਦੇ। ਪਰ ਅੱਠ ਜਗ੍ਹਾ ਤੇ ਸਾਡੇ ਕੈਂਡੀਡੇਟ ਨਹੀਂ ਤਿਆਰ ਹੋਏ ਪਏ ਹੋਏ ਦੋ ਸਾਲਾਂ ਵਿੱਚ, ਤੇ ਕਾਫੀ ਵੱਡਾ ਚਿੰਤਾ ਦਾ ਵਿਸ਼ਾ।
ਪਾਰਟੀ ਨੇ ਕਿਸੇ ਨੂੰ ਨਹੀਂ ਪੁੱਛਿਆ ਜੀ?
ਕਿਸੇ ਨੇ ਨਹੀਂ ਪੁੱਛਿਆ, ਪਾਰਟੀ ਆਪਦੀ ਮਰਜ਼ੀ ਕਰਦੀ ਹੈ।
ਵੱਡੇ ਵੱਡੇ ਚਿਹਰੇ ਆ ਰਹੇ ਨੇ। ਤੁਸੀਂ ਇਹ ਵੇਖੋ, ਕਾਂਗਰਸ ਦਾ ਉਮੀਦਵਾਰ ਕੋਈ ਨਹੀਂ ਉਤਾਰਿਆ, ਬੀਜੇਪੀ ਦਾ ਕੋਈ ਨਹੀਂ ਉਤਾਰਿਆ। ਇਹਦੇ 'ਚ ਉਹਨਾਂ ਕੋਲ ਕੋਈ ਲੀਡਰ ਨਹੀਂ ਜਾਂ ਮਿਲ ਰਿਹਾ ਕੀ 'ਚ?
ਦੇਖੋ ਜੀ, ਪਾਰਟੀ ਕਾਂਗਰਸ ਤੇ ਬੀਜੇਪੀ ਦੀ ਆਪਦੀ ਸਟ੍ਰੈਟਜੀ ਆ, ਕੀ ਉਹਨਾਂ ਕਰਨਾ ਕੀ ਨਹੀਂ ਕਰਨਾ, ਸਾਨੂੰ ਉਹਦਾ ਕੋਈ ਮਤਲਬ ਨਹੀਂ ਆ। ਅਸੀਂ ਮੈਦਾਨ ਦੇ ਵਿੱਚ ਉਤਰੇ ਹਾਂ, ਸਾਡੇ ਨਾਲ ਕੋਈ ਉਹਨਾਂ ਦਾ ਲੈਣਾ ਦੇਣਾ ਨਹੀਂ ਆ।
ਤੁਹਾਨੂੰ ਕਿਵੇਂ ਦਾ ਹੁੰਗਾਰਾ ਮਿਲ ਰਿਹਾ? ਪਿੰਡਾਂ ਦੇ ਵਿੱਚ ਤੁਸੀਂ ਜਾ ਹੀ ਰਹੇ ਜੇ।
ਪਿੰਡਾਂ ਦੇ ਵਿੱਚ ਦੇਖੋ ਜੀ, ਪਿਛਲੇ ਵੀ ਜਿਹੜਾ ਅਸੀਂ ਇੱਕ ਪ੍ਰੋਗਰਾਮ ਕੀਤਾ ਸੀ ਪਿੱਛੇ ਵੀਹ ਅਪ੍ਰੈਲ ਦਾ ਢਿੱਲੋਂ ਪੈਲਸ ਦੇ ਵਿੱਚ, ਪੰਜ ਤੋਂ ਦਸ ਹਜ਼ਾਰ ਦੀ ਜਿਹੜੀ ਗੈਦਰਿੰਗ ਸੀ, ਉੱਥੇ ਲੋਕਾਂ ਨੇ ਮੈਨੂੰ ਟਿਕਟ ਦਿੱਤੀ ਆ। ਲੋਕਾਂ ਨੇ, ਉਹ ਲੋਕ ਕੌਣ ਸੀ? ਬਾਰਡਰ ਪੱਟੀ 'ਤੇ ਨੌ ਹਲਕਿਆਂ ਦੇ ਲੋਕ ਸੀ। ਉਹ ਨੌ ਹਲਕਿਆਂ ਦੇ ਲੋਕ, ਪੰਜ ਤੋਂ ਦਸ ਹਜ਼ਾਰ ਜਦੋਂ ਲੋਕ ਤੁਹਾਡੇ ਲਈ ਕੰਮ ਕਰਨ, ਹਰ ਪਾਰਟੀ ਕੋਲ ਐਡਾ ਵੱਡਾ ਕੈਡਰ ਨਹੀਂ ਆ। ਮੇਰੇ ਪੰਜ ਤੋਂ ਦਸ ਹਜ਼ਾਰ ਬੰਦਾ ਮੇਰੇ ਲਈ ਕੰਮ ਕਰ ਰਿਹਾ, ਇਹ ਕਾਫੀ ਵੱਡੀ ਜਿਹੜੀ ਦੇਖਣ ਵਾਲੀ ਗੱਲ ਆ। ਇਹ ਮੈਨੂੰ ਉਸ ਦਿਨ ਜਿਹੜਾ ਸਾਫਾ ਘੁਮਾ ਕੇ ਮੈਨੂੰ ਪਿਆਰ ਦਿੱਤਾ, ਉਹ ਬਿਲਕੁਲ ਜੇ ਲੋਕਾਂ ਦੇ ਜੇ ਮੈਂ ਉਹਨਾਂ ਦਾ ਧੰਨਵਾਦ ਆ, ਉਹਨਾਂ ਦਾ ਸ਼ੁਕਰਗੁਜ਼ਾਰ ਕਿ ਮੈਨੂੰ ਉਹਨਾਂ ਖੜ੍ਹਾ ਕੀਤਾ ਇਲੈਕਸ਼ਨ ਦੇ ਵਿੱਚ। ਮੈਂ ਉਹਨਾਂ ਦਾ ਉਹ ਜਿਹੜਾ ਬਾਰਡਰ ਪੱਟੀ ਦਾ ਹੰਗਾਰਾ, ਪਿੱਛੇ ਰੈਲੀਆਂ ਹੋ ਰਹੀਆਂ, ਕਾਫੀ ਜ਼ਿਆਦਾ ਮੇਰੀ ਮੀਟਿੰਗਸ ਹੋ ਰਹੀਆਂ, ਕਾਫੀ ਸੋਹਣਾ ਲੋਕਾਂ ਦਾ ਪਿਆਰ ਮਿਲ ਰਿਹਾ ਬਿਲਕੁਲ।
ਕੀ ਕੀ ਮੁੱਦੇ ਰਹਿਣਗੇ ਪਹਿਲੇ ਆਧਾਰ 'ਤੇ ਤੁਹਾਡੇ?
ਮੇਰੇ ਮੁੱਦੇ, ਸਭ ਤੋਂ ਵੱਡੇ ਮੁੱਦੇ ਜਿਹੜੇ ਫਿਰੋਜ਼ਪੁਰ ਬਾਰਡਰ ਪੱਟੀ ਨੂੰ ਲੈ ਕੇ, ਮੈਂ ਇੱਕ ਮੁੱਦਾ, ਸਭ ਤੋਂ ਵੱਡਾ ਮੁੱਦਾ ਮੈਂ ਉੱਥੇ ਫਸਟ ਚੈਨਲ 'ਤੇ ਦੱਸਣਾ ਚਾਹੁੰਦਾ। ਉੱਨੀ ਸੌ ਪੈਂਹਠ ਦੀ ਜਿਹੜੀ ਲੜਾਈ ਆ, ਉਸ ਲੜਾਈ ਦੇ ਵਿੱਚ ਰਾਏ ਸਿੱਖ ਬਰਾਦਰੀ ਨੇ ਇਸ ਬਾਰਡਰ ਪੱਟੀ ਦੇ ਜਿਹੜੀ ਜ਼ਿਆਦਾਤਰ ਨੱਬੇ ਪ੍ਰਤੀਸ਼ਤ ਲੋਕ ਰਾਏ ਸਿੱਖ ਬਰਾਦਰੀ ਦੇ, ਦੇ ਪਹਿਲਾਂ ਉਹ ਨੱਬੇ ਨੜਿਨਵੇਂ ਪਰਸੈਂਟ ਲੋਕ ਰਾਏ ਸਿੱਖ ਬਰਾਦਰੀ ਦੇ ਲੋਕ ਰਹਿੰਦੇ ਸੀ। ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਪੈਂਹਠ ਤੱਕ ਦੀ ਲੜਾਈ ਦਾ ਇਤਿਹਾਸ ਮੈਂ ਦੱਸਣਾ ਚਾਹੁੰਦਾ। ਇੱਕ ਸੌ ਇਕਹੱਤਰ ਆਰਮੀ ਦੇ ਇੱਕ ਸੌ ਇਕਹੱਤਰ ਆਰਟਲਰੀ ਯੂਨਿਟ ਇੱਥੇ ਲੱਗੀ ਹੋਈ ਸੀ ਜਦ ਲੜਾਈ ਲੱਗ ਰਹੀ ਸੀ, ਇੱਕ ਬ੍ਰਿਗੇਡ ਵੀ ਸੀ। ਪਰ ਇੱਥੇ ਜਿਹੜਾ ਹੁਸੈਨੀ ਵਾਲਾ ਬਾਰਡਰ ਜਦੋਂ ਖਤਰਾ ਹੋ ਗਿਆ ਸੀ, ਪਾਕਿਸਤਾਨ ਦੀ ਆਰਮੀ ਸਾਡੇ 'ਤੇ ਹੈਵਿੰਗ ਅਟੈਕਿੰਗ ਮੋਡ 'ਤੇ ਸੀ, ਤਾਂ ਜਿਹੜੀ ਉਹਨਾਂ ਨੇ ਪੁਲ ਨੂੰ ਤੋੜ ਕੇ ਅੱਗੇ ਕ੍ਰੋਸ ਕਰਨਾ ਸੀ ਫਿਰੋਜ਼ਪੁਰ ਨੂੰ, ਹੋ ਸਕਦਾ ਪੰਜ ਚੰਡੀਗੜ੍ਹ ਬੈਠ 'ਤੇ ਦਿੱਲੀ ਜਾਂਦੇ। ਪਰ ਸਭ ਤੋਂ ਵੱਡੀ ਜਿਹੜੀ ਜੰਗ ਜਿਹੜੀ ਇੱਥੇ ਜੰਗ ਲੜੀ ਗਈ, ਉਹ ਰਾਜ ਸਿੱਖ ਬਰਾਦਰੀ ਨੇ ਜੰਗ ਲੜੀ ਆ ਇਸ ਬਾਰਡਰ 'ਤੇ। ਬਾਕੀ ਸਾਰੇ ਅਸੀਂ ਕਹਿੰਦੇ ਹਾਂ, ਪਰ ਕਿਤੇ ਕਿਤਾਬਾਂ 'ਤੇ ਨਾਮ ਨਹੀਂ ਆਇਆ ਇਸ ਬਰਾਦਰੀ ਦਾ। ਜਿਨ੍ਹਾਂ ਨੇ ਹਿੰਮਤ ਦਿਖਾਈ ਹੋਵੇ ਪੰਜਾਬ ਨੂੰ ਬਚਾਉਣ ਲਈ, ਦੇਸ਼ ਨੂੰ ਬਚਾਉਣ ਦੇ ਲਈ ਪਾਕਿਸਤਾਨ ਦੀ ਆਰਮੀ ਨਾਲ ਮੱਥਾ ਲਾ ਲਿਆ, ਉਸ ਲੋਕਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਨਾ ਹੀ ਸਾਡੇ ਲੀਡਰਾਂ ਨੇ, ਜਿੰਨੇ ਵੀ ਸਾਡੇ ਐਮਪੀ ਰਹੇ ਨੇ ਜਾਂ ਜਿੰਨੇ ਵੀ ਸਾਡੇ ਇੱਥੇ ਵਿਧਾ ਵਿਧਾਨ ਸਭਾ ਦੇ ਐਮਐਲਏ ਰਹੇ ਨੇ, ਕਿਸੇ ਨੇ ਕਦੇ ਇਸ ਮੁੱਦੇ 'ਤੇ ਗੱਲ ਹੀ ਨਹੀਂ ਕੀਤੀ। ਪਰ ਫੌਜੀ ਅੰਗਰੇਜ਼ ਸਿੰਘ ਵੜਵਾਲ ਹਮੇਸ਼ਾ ਉਹ ਗੱਲ ਕਰੇਗਾ ਜਿਹੜੀ ਸੱਚ ਦੀ ਗੱਲ ਹੋਏਗੀ। ਜ਼ਮੀਨਾਂ ਖੋਹੀਆਂ ਗਈਆਂ, ਸਾਡੇ ਲੋਕ ਰਹਿੰਦੇ ਨੇ ਇੱਥੇ, ਜਿਹੜੀ ਲੜਾਈ ਚੱਲੀ ਆ ਸਿਰ 'ਤੇ, ਇਕਹੱਤਰ ਦੀ ਲੜਾਈ ਚੱਲੀ ਆ, ਉਸ ਤੋਂ ਬਾਅਦ ਅਠਾਸੀ ਦੇ ਪਾਣੀ ਚੱਲੇ ਆ, ਨੜਿਨਵੇਂ ਦੇ ਕਾਰਗਿਲ ਵਾਰ ਚੱਲੀ ਆ, ਆ ਹੁਣ ਵੀ ਫਲੱਡ ਚੱਲੇ। ਜਦੋਂ ਵੀ ਕੋਈ ਬਿਪਤਾ ਜਾਂ ਕੋਈ ਵੀ ਦੁਸ਼ਮਣ ਅਟੈਕਿੰਗ ਮੋਡ 'ਤੇ ਹੁੰਦਾ, ਤਾਂ ਸਭ ਤੋਂ ਪਹਿਲਾਂ ਸਾਡੇ ਲੋਕ ਫੇਸ ਕਰਦੇ ਆ ਬਾਰਡਰ ਪੱਟੀ ਦੇ। ਪਰ ਉਹਨਾਂ ਬਾਰਡਰ ਪੱਟੀ ਦੇ ਲੋਕਾਂ ਦੀਆਂ ਜ਼ਮੀਨਾਂ ਖੋਹ ਲਈਆਂ ਜਾਂਦੀਆਂ ਨੇ। ਤੁਸੀਂ ਦੇਖੋ ਕਿਹੜੀ ਹਜ਼ਾਰੇ ਨੂੰ ਬੱਸ ਜਾਂਦੀ ਸਰਕਾਰੀ, ਕਿਹੜੀ ਸਰਕਾਰੀ ਬੱਸ ਪਿੰਡਾਂ ਦੇ ਵਿੱਚੋਂ ਜਾਂਦੀ ਆ? ਕੀ ਲੋਕ ਟੈਕਸ ਨਹੀਂ ਦਿੰਦੇ? ਦਿੰਦੇ ਆ। ਤਾਂ ਬੜੀ ਵੱਡੀ ਜਿਹੜੀ ਨਿੰਦਣ ਗੱਲ ਆ। ਬਾਕੀ ਬਹੁਤ ਵੱਡਾ ਸਮਾਜ ਸਾਡੇ ਜਿਹੜੇ ਜਿੰਨੇ ਲੋਕ ਸਾਡੇ ਬਾਰਡਰ ਪੱਟੀ ਦੇ ਲੋਕ ਰਹਿ ਰਹੇ ਨੇ, ਸਾਡੇ ਸਾਰੇ ਸਾਰੇ ਭਾਈਚਾਰਾ, ਸਾਡਾ ਸਾਰਾ ਭਾਈਚਾਰਾ ਦੁਖੀ ਆ। ਪਝੱਤਰ ਸਾਲਾਂ ਦੇ ਵਿੱਚ ਕੁਛ ਨਹੀਂ ਮਿਲਿਆ। ਜੋ ਕੁਛ ਲੋਕ ਕਰ ਰਹੇ ਨੇ ਆਪਦੇ ਮਿਹਨਤ ਸਦਕਾ ਆਪਦਾ ਜੀਵਨ ਜੀਵਨ ਬਸਰ ਕਰ ਰਹੇ ਨੇ। ਬਾਕੀ ਸਰਕਾਰ ਸਿਰਫ ਟੈਕਸ ਲੈਂਦੀ ਆ, ਟੈਕਸ ਲੈਣ ਤੋਂ ਬਾਅਦ ਵੋਟਾਂ ਲੈਂਦੀ ਆ, ਵੋਟਾਂ ਤੋਂ ਬਾਅਦ ਉਹ ਨਜ਼ਰ ਨਹੀਂ ਆਉਂਦੀ। ਇਹ ਪਝੱਤਰ ਸਾਲਾਂ ਪਹਿਲੀਆਂ ਸਰਕਾਰਾਂ ਨੇ ਕੀਤਾ ਤਾਂ ਹੁਣ ਦੀ ਸਰਕਾਰ ਵੀ ਇਹੀ ਗੱਲ ਕਰੀ। ਅੱਜ ਪਿੰਡਾਂ ਦੇ ਵਿੱਚ ਕੋਈ ਐਮਐਲਏ ਨਹੀਂ ਜਾ ਰਿਹਾ, ਨਾ ਦੋ ਸਾਲਾਂ 'ਚ ਗਿਆ। ਕੋਈ ਕੰਮ ਤਾਂ ਗਿਣਾਉਣ, ਕੋਈ ਕੰਮ ਤਾਂ ਗਿਣਾਉਣ। ਤਾਂ ਇਹ ਬਾ ਕਾਫੀ ਵੱਡਾ ਜਿਹੜਾ ਚਿੰਤਾ ਦਾ ਵਿਸ਼ਾ ਹੈ। ਬਿਲਕੁਲ ਅਸੀਂ ਇਸ ਚੀਜ਼ ਨੂੰ ਨਕਾਰਦੇ ਹਾਂ। ਫਿਰੋਜ਼ਪੁਰ ਨੂੰ ਬੜੀ ਵਿਕਾਸ ਦੀ ਲੋੜ ਆ। ਫਿਰੋਜ਼ਪੁਰ ਨੂੰ ਇੰਡਸਟਰੀ ਲੈ ਕੇ ਆਓ, ਰੋਡ ਕਨੈਕਟੀਵਿਟੀ ਲੈ ਕੇ ਆਓ, ਟੂਰਿਜ਼ਮ ਪਲੇਸ ਬਣਾਓ, ਰੇਲਵੇ ਲੈ ਕੇ ਆਓ, ਏਅਰਪੋਰਟ ਤੱਕ ਸਾਨੂੰ ਦੇਣਾ ਚਾਹੀਦਾ। ਸਭ ਤੋਂ ਜ਼ਿਆਦਾ ਜਿਹੜੀ ਸਾਨੂੰ ਲੋੜ ਆ ਫਾਜ਼ਿਲਕਾ।